ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਅਸੀਂ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ ਗੁਰਦੁਆਰਾ ਚਸ਼ਮਾ ਸਾਹਿਬ, ਉੱਥੇ ਲੈ ਕੇ ਆਏ ਹਾਂ। ਉੱਥੇ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣ ਜਾ ਰਹੇ ਹਾਂ। ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ? ਇੱਥੇ ਲਿਖਿਆ ਹੋਇਆ ਇਹਦੇ ਪਿੱਛੇ ਕਿ ਛੇਵੀਂ ਪਾਤਸ਼ਾਹੀ ਜਿਹੜੇ ਹੈਗੇ ਇੱਥੇ ਤਕਰੀਬਨ 1688 ਵਿਕਰਮੀ ਨੂੰ ਜਿਹੜੇ ਹੈਗੇ ਇੱਥੋਂ ਹੁੰਦੇ ਹੋਏ ਹੋਰ ਜਿਹੜੇ ਇਸ ਦੇ ਇਲਾਕੇ ਦੇ ਵਿੱਚ ਪਹੁੰਚੇ ਨੇ। ਤਾਂ ਸਾਰਾ ਇਤਿਹਾਸ ਜਿਹੜਾ ਹੈਗਾ ਇੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਉਹ ਤੁਹਾਨੂੰ ਜਿਹੜੇ ਹੈਗੇ ਚਾਨਣਾ ਪਾਣਗੇ। ਆਪਾਂ ਹੈੱਡ ਗ੍ਰੰਥੀ ਸਾਹਿਬ ਨਾਲ ਗੱਲ ਜਿਹੜੀ ਹੈਗੀ ਸਾਰੀ ਗੱਲਬਾਤ ਕਰਦੇ ਹਾਂ। ਸੋ ਆਪ ਦਰਸ਼ਨ ਦੀਦਾਰੇ ਕਰ ਰਹੇ ਹੋ ਇਸ ਵਿਸ਼ਾਲ ਸੁੰਦਰ ਇਮਾਰਤ ਦੇ, ਜਿਹੜੀ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਜਗ੍ਹਾ। ਤਾਂ ਇਹ ਤੁਸੀਂ ਆਪ ਦਰਸ਼ਨ ਦੀਦਾਰੇ ਕਰ ਰਹੇ ਹੋ ਆਪਣੀ ਟੀਵੀ ਸਕਰੀਨ ਤੇ। ਸੋ ਦੇਖ ਰਹੇ ਹੋ ਕਿੰਨੀ ਵਿਸ਼ਾਲ ਬਿਲਡਿੰਗ ਹੈ। ਗੱਲਬਾਤ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨਾਲ ਕਰਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਛਾ, ਸਿੰਘ ਸਾਹਿਬ, ਜਿਹੜੇ ਸਾਡੇ ਇਸ ਸਮੇਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਜਿਹੜੇ ਹੈਗੇ ਤੁਸੀਂ ਚਾਨਣਾ ਪਾਓ।
ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਲੱਖ ਲੱਖ ਧੰਨਵਾਦ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਇਸ ਸਥਾਨ ਤੇ ਆ ਕੇ ਨਿਮਾਣਾ ਖੱਟਿਆ। ਤੇ ਜੋ ਇਸ ਸਥਾਨ ਦਾ ਇਤਿਹਾਸ ਆ, ਇੱਥੇ ਛੇਵੇਂ ਪਾਤਸ਼ਾਹ ਦੇ ਚਰਨ ਛੋਹ ਸਥਾਨ ਹੈ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ। ਇਹ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਪਿੰਡ ਸਲਾਣੇ ਦੇ ਵਿੱਚ ਮੌਜੂਦ ਹੈ, ਜਿੱਥੇ ਹਜ਼ਾਰਾਂ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਹਰੇਕ ਮਨ ਦੀਆਂ ਭਾਵਨਾਵਾਂ ਸੰਪੂਰਨ ਹੁੰਦੀਆਂ ਨੇ। ਸੰਗਤਾਂ ਦਿਨ ਰਾਤ ਇੱਥੋਂ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਪੂਰਾ ਕਰਦੀਆਂ ਨੇ।
ਤੇ ਇੱਥੇ ਸਾਰੇ ਗੁਰਪੁਰਬ ਮਨਾਏ ਜਾਂਦੇ ਨੇ, ਪੂਰਨਮਾਸੀ ਵਿਸ਼ੇਸ਼ ਤੌਰ ਤੇ ਭਰੀ ਜਾਂਦੀ ਹੈ ਤੇ ਹੋਰ ਵੀ ਸੰਗਤਾਂ ਦੇ ਜੋ ਕਾਰਜ ਰਾਸ ਹੁੰਦੇ ਨੇ, ਇੱਥੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ, ਸੁਖਮਨੀ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ। ਜੋ ਵੀ ਇੱਥੇ ਮਨ ਭਾਵਨਾ ਦੇ ਨਾਲ ਆਪਣੀ ਬਿਰਤੀ ਲੈ ਕੇ ਆਉਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਪੁੱਤਰ ਵਾਲਿਆਂ ਨੂੰ ਪੁੱਤਰ ਮਿਲਦੇ ਨੇ। ਜਿਹੜੇ ਵੀ ਕੋਈ ਮਨ ਦੀ ਹੋਰ ਭਾਵਨਾ, ਜਿਵੇਂ ਬੱਚਿਆਂ ਨੇ ਬਾਹਰ ਜਾਣਾ, ਉਹਨਾਂ ਦੇ ਉਹ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆਈਲੈਟਸ ਦੇ ਪੇਪਰ 'ਚ ਨਹੀਂ ਬੈਂਡ ਆਉਂਦੇ, ਜਦੋਂ ਅਰਦਾਸ ਇੱਕ ਮਨ ਇਕਾਗਰ ਨਾਲ ਕਰ ਲੈਂਦੇ ਨੇ ਤਾਂ ਉਹ ਵੀ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇਸ ਤਰ੍ਹਾਂ ਸੰਗਤਾਂ ਦਾ ਦਿਨ ਰਾਤ ਤਾਂਤਾ ਲੱਗਿਆ ਰਹਿੰਦਾ ਹੈ। ਪੁਰਾਤਨ ਇਤਿਹਾਸ ਆ ਉਹ ਜੋ ਆਪਾਂ ਨੂੰ ਸਾਨੂੰ ਇੱਥੋਂ ਮਿਲਿਆ ਨਾ, ਉਹ ਜਦੋਂ ਗਵਾਲੀਅਰ ਜ਼ਿਲ੍ਹੇ ਤੋਂ ਕਿਲ੍ਹੇ ਤੋਂ ਇਹ 52 ਰਾਜਿਆਂ ਨੂੰ ਆਜ਼ਾਦ ਕਰਕੇ ਪਹੁੰਚੇ ਨੇ ਕਢਾਣੀ ਸਾਹਿਬ। ਕਢਾਣੀ ਤੋਂ ਇਹਨਾਂ ਨੇ ਚੋਲਾ ਸਾਹਿਬ ਰੱਖ ਕੇ ਫੇਰ ਵਾਪਸ ਕੀਤੀ ਆ, ਜਦੋਂ ਇਹਨਾਂ ਨੇ ਤੀਜੀ ਜੰਗ ਦੀ ਫੇਰ ਤਿਆਰੀ ਕੀਤੀ ਆ, ਜੋ ਸਾਨੂੰ ਇਤਿਹਾਸ ਇਹਨਾਂ ਦਾ ਮਿਲਿਆ। ਤੇ ਉੱਥੇ ਆ ਕੇ ਜਦੋਂ ਇਹਨਾਂ ਨੇ ਜੰਗ ਦੇ ਲਈ ਆਪਣੇ ਜਵਾਨ ਸਿੰਘ ਤਿਆਰ ਕਰਨੇ ਸੀ, ਤਾਂ ਇੱਥੇ ਬੀਆਬਾਨ ਜੰਗਲ ਸੀ ਜਿੱਥੇ ਇਹ ਸਥਾਨ ਪ੍ਰਗਟ ਆ। ਇੱਥੇ ਕੋਈ ਆਲੇ ਦੁਆਲੇ ਸੀ 1.5 2 ਕਿਲੋਮੀਟਰ ਤੇ ਪਿੰਡ ਵੀ ਨਹੀਂ ਹੈਗਾ ਤੇ ਆਮ ਵੀ ਇਹ ਟਿੱਬਿਆਂ ਤੇ ਰੇਤੇ ਹੀ ਰੇਤੇ ਪਏ ਹੁੰਦੇ ਸੀ। ਤੇ ਇੱਥੇ ਆ ਕੇ ਰੁਕੇ, ਜਿਸ ਦੀ ਜਾਣੀ ਕਿ ਇਤਿਹਾਸ ਮਿਲ ਰਿਹਾ, ਸੰਤ ਬਾਬਾ ਬਲਵੰਤ ਸਿੰਘ ਸਿਉੜੇ ਵਾਲਿਆਂ ਨੇ, ਉਹਨਾਂ ਨੇ ਪ੍ਰਗਟ ਕੀਤਾ ਸੀ 1975 ਦੇ ਵਿੱਚ। ਉਹਨਾਂ ਦੇ ਦੱਸਣ ਮੁਤਾਬਕ ਜਦੋਂ ਇੱਥੇ ਫੌਜਾਂ ਨੂੰ ਨਹੀਂ ਜਲ ਮਿਲਿਆ ਨਾ, ਤੇ ਫੌਜਾਂ ਜਲ ਦੀ ਪ੍ਰਾਪਤੀ ਲਈ ਫਿਰ ਸਤਿਗੁਰੂ ਜੀ ਨੇ ਘੋੜੇ ਦਾ ਪੌੜ ਮਾਰ ਕੇ ਇੱਥੇ ਪਾਣੀ ਪ੍ਰਗਟ ਕੀਤਾ। ਤੇ ਉਹ ਪਾਣੀ ਬਹੁਤ ਚਿਰ ਜਾਣੀ ਕਿ ਸੁਸ਼ੋਭਿਤ ਰਿਹਾ, ਕਿਸੇ ਨੂੰ ਨਹੀਂ ਪਤਾ ਸੀ ਉਹਦੇ ਬਾਰੇ। ਕਿ ਜਦੋਂ ਵੀ ਇੱਥੋਂ ਆਲੇ ਦੁਆਲੇ ਲੋਕਾਂ ਨੇ, ਬਜ਼ੁਰਗਾਂ ਨੇ ਸਾਡਿਆਂ ਨੇ ਤੇ ਡੰਗਰ ਚਾਰਨੇ, ਡੰਗਰ ਚਾਰਨਾ ਦੀ ਆਮ ਹੁੰਦਾ ਸੀ, ਤਾਂ ਉੱਥੇ ਉਸ ਜਗ੍ਹਾ ਨੂੰ ਮਾੜਾ ਜਿਹਾ ਪਾਣੀ ਮਿੱਟੀ ਕਰਕੇ ਨਾ ਪਰਾਂ ਆਪਣੇ ਸਿਰ ਵਾਲੇ ਪਰਨਾ ਸਿੱਟ ਕੇ ਉਹਨਾਂ ਜਲ ਛਕ ਲੈਂਦੇ ਸੀ। ਜਲ ਛਕ ਲੈਣਾ, ਉਹ ਕਿਸੇ ਨੂੰ ਨਹੀਂ ਪਤਾ ਸੀ। ਹੌਲੀ ਹੌਲੀ ਫਿਰ ਇਹ ਜਗ੍ਹਾ ਪ੍ਰਗਟ ਹੁੰਦੀ ਹੁੰਦੀ 1975 ਦੇ ਵਿੱਚ ਸੰਤ ਮਹਾਂਪੁਰਸ਼ ਬਾਬਾ ਬਲਵੰਤ ਸਿੰਘ ਸਿਉੜੇ ਵਾਲਿਆਂ ਨੇ ਪ੍ਰਗਟ ਕੀਤੀ। ਤੇ ਸਾਰੇ ਗੁਰਪੁਰਬਾਂ ਨੂੰ, ਪੂਰਨਮਾਸੀ ਨੂੰ, ਜਿਸ ਤਰ੍ਹਾਂ ਹੁਣ ਛੇਵੇਂ ਪਾਤਸ਼ਾਹ ਦਾ ਅਸੀਂ ਨਾਨਕਸ਼ਾਹੀ ਮੁਤਾਬਕ ਦੇ 5 ਜੁਲਾਈ ਨੂੰ ਮਨਾ ਰਹੇ ਹਾਂ, ਉਹਦੀਆਂ ਲੜੀਆਂ ਚੱਲ ਰਹੀਆਂ ਨੇ। 17 ਅਪ੍ਰੈਲ ਤੋਂ ਸੁਖਮਨੀ ਸਾਹਿਬ ਦੀ ਆਰੰਭ ਹੋਈ ਹੋਈ ਆ ਤੇ ਹੁਣ ਅਖੰਡ ਪਾਠਾਂ ਦੀਆਂ ਚੱਲ ਰਹੀਆਂ ਨੇ। ਉਹ 5 ਜੁਲਾਈ ਨੂੰ ਬੜੀ ਧੂਮ ਧਾਮ ਦੇ ਨਾਲ 3, 4, 5 ਦੇ ਦੀਵਾਨ ਹੁੰਦੇ ਨੇ ਬੜੀ। ਇਸ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ, ਇਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਦਾ ਜਿਹੜਾ ਵੱਡੇ ਪੱਧਰਾਂ ਤੇ ਅਸੀਂ ਮਨਾਉਂਦੇ ਹਾਂ। ਹਾਂ, ਤੇ ਅੰਮ੍ਰਿਤ ਸੰਚਾਰ ਹੁੰਦਾ 5 ਜੁਲਾਈ ਨੂੰ ਹਰੇਕ ਸਾਲ।
ਸਥਾਨ ਦੇ ਵੀ ਦਰਸ਼ਨ ਕਰਾਣੇ ਚਾਹਾਂਗੇ, ਜਿਹੜੇ ਚਰਨ ਛੋਹ ਪ੍ਰਾਪਤ ਹੈ, ਜਿੱਥੇ ਚਸ਼ਮਾ ਸਾਹਿਬ ਸੁਸ਼ੋਭਿਤ ਹੈ, ਪ੍ਰਗਟ ਹੋਇਆ ਹੈ। ਤਾਂ ਆਪ ਜੀ ਆਪਣੀ ਸਕਰੀਨ ਤੇ ਜਿਹੜੇ ਹੈਗੇ ਨਾਲ ਨਾਲ ਸ਼ਾਰਟਸ ਵੀ ਦੇਖ ਰਹੇ ਹੋਗੇ ਇਸ ਅਸਥਾਨ ਦੇ। ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਗੁਰਦੁਆਰਾ ਚਸ਼ਮਾ ਸਾਹਿਬ। ਤਾਂ ਸਿੰਘ ਸਾਹਿਬ ਸਾਨੂੰ ਦਰਸ਼ਨ ਕਰਵਾਉਣ ਜਾ ਰਹੇ ਨੇ। ਤਾਂ ਇਹ ਇਮਾਰਤ ਹੈ। ਤਾਂ ਇਸ ਸਥਾਨ ਤੇ ਜਿਹੜੇ ਹੈਗੇ ਇੱਕ ਛੋਟਾ ਜਿਹਾ ਸਰੋਵਰ ਵੀ ਬਣਿਆ ਹੋਇਆ। ਇੱਕ ਕਹਿ ਲਈਏ ਨਾ, ਸ਼ਹਿਰ ਤੋਂ ਥੋੜੀ ਜਿਹੀ ਬਿਲਕੁਲ ਸ਼ਾਂਤਮਈ ਜਗ੍ਹਾ ਹੈਗੀ ਹੈ। ਖੰਨਾ ਔਰ ਅਮਲੋਹ ਦੇ ਵਿਚਾਲੇ, ਫਤਿਹਗੜ੍ਹ ਡਿਸਟ੍ਰਿਕਟ 'ਚ ਵੈਸੇ ਪੈਂਦਾ, ਲੇਕਿਨ ਖੰਨਾ ਜ਼ਿਆਦਾ ਨਜ਼ਦੀਕ ਹੈ। ਬਿਲਕੁਲ ਖੰਨੇ ਤੋਂ ਤਕਰੀਬਨ 2 ਜਾਂ 3 ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਸਥਿਤ ਹੈ। ਸੋ ਆਪ ਵਡਭਾਗੀਆਂ ਸੰਗਤਾਂ ਹੋ ਜਿਹੜੇ ਇਸ ਸਥਾਨ ਦੇ ਜਿਹੜੇ ਹੈਗੇ ਦਰਸ਼ਨ ਦੀਦਾਰੇ ਤੁਸੀਂ ਕਰ ਰਹੇ ਹੋ ਗੁਰਦੁਆਰਾ ਚਸ਼ਮਾ ਸਾਹਿਬ ਦੇ। ਤਾਂ ਇਹ ਉਹ ਸਥਾਨ ਹੈ ਜਦੋਂ 6ਵੀਂ ਪਾਤਸ਼ਾਹੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਜਦੋਂ ਆ ਰਹੀ ਸੀ, ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਆਪਣੇ ਜਿਹੜੀ ਹੈਗੀ ਹੈ ਫੌਜਾਂ ਨੂੰ ਜਲ ਛਕਾਇਆ। ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾਓ। ਆਪਾਂ ਥੋੜਾ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਇਸ ਅਸਥਾਨ ਦੇ। ਸੋ ਪਾਠ ਨਿਰੰਤਰ ਚੱਲ ਰਿਹਾ ਇਸ ਅਸਥਾਨ ਤੇ। ਅੱਛਾ ਸਿੰਘ ਸਾਹਿਬ, ਇਹ ਅਸਥਾਨ ਹੈ ਜੀ?
ਹਾਂਜੀ, ਇਹ ਸਥਾਨ ਹੈ ਜਿੱਥੇ ਸਤਿਗੁਰੂ ਜੀ ਨੇ ਜਲ ਪ੍ਰਗਟ ਕੀਤਾ ਸੀ।
ਠੀਕ ਹੈ।
ਹਾਂ।
ਤੇ ਹੁਣ ਇਸ ਸਥਾਨ ਤੇ ਜਿਹੜਾ ਹੈਗਾ ਜਲ ਆ ਰਿਹਾ ਜਾਂ ਨਹੀਂ ਆ ਰਿਹਾ?
ਨਹੀਂ, ਹੁਣ ਵੈਸੇ ਜੇ ਇਹਨੂੰ ਆਪਾਂ ਥੋੜਾ ਜਿਹਾ ਖੋਦ ਲਈਏ ਫਿਰ ਸਿਮਦਾ।
ਅੱਛਾ।
ਹਾਂ, ਵੈਸੇ ਅੱਗੇ ਤਾਂ ਦੂਲੋਟ ਉੱਤੇ ਆ ਜਾਂਦਾ ਸੀ, ਹੁਣ ਉਹ ਨਹੀਂ ਆਉਂਦਾ।
ਅੱਛਾ।
ਹਾਂ।
ਪਹਿਲਾਂ ਬਿਲਕੁਲ ਨਿਰੰਤਰ ਉੱਪਰ ਸੀਗਾ ਜਲ।
ਇਸ ਤਰ੍ਹਾਂ ਹੀ ਪੀ ਲੈਂਦੇ ਸੀ।
ਅੱਛਾ।
ਹਾਂ।
ਸਾਡੇ ਨਾਲ ਇੱਕ ਹੋਰ ਸਿੰਘ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਤੁਸੀਂ ਇਸ ਨਜ਼ਦੀਕ ਹੀ ਕਿਤੇ ਰਹਿੰਦੇ ਹੋ ਜੀ?
ਹਾਂਜੀ, ਇੱਥੇ ਰਹਿੰਦੇ।
ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਜਿਹੜੇ ਹੈਗੇ ਆ ਰਹੇ ਹੋ?
ਇੱਥੇ ਮੈਨੂੰ ਤੇ ਮੈਂ ਸੰਨ 90 ਦਾ ਹੀ ਆ ਰਿਹਾ ਇੱਥੇ ਵੈਸੇ ਤੇ।
ਅੱਛਾ।
ਸੰਨ 90, ਹੁਣ ਅਸੀਂ ਵੈਸੇ 10-12 ਸਾਲ ਤੋਂ ਬਾਬਾ ਜੀ ਨਾਲ ਜੁੜੇ ਹੋਏ ਹਾਂ।
ਅੱਛਾ।
ਵੈਸੇ ਦਰਸ਼ਨ ਤੇ ਅਸੀਂ ਸੰਨ 90 ਤੋਂ ਕਰਦੇ ਆ ਰਹੇ ਹਾਂ।
ਤੇ ਜਿਹੜੇ ਤੁਹਾਡੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਹੋਣਗੇ, ਇਸ ਅਸਥਾਨ ਬਾਰੇ ਜਦੋਂ ਪੁੱਛਦੇ ਹੋਣਗੇ, ਹੋ ਸਕਦਾ ਕਾਫੀਆਂ ਨੂੰ ਨਹੀਂ ਵੀ ਪਤਾ ਹੋਵੇ, ਹੋ ਸਕਦਾ ਇਸ ਤੋਂ ਬਾਅਦ ਜਿਹੜੇ ਹੈਗੇ ਟੀਵੀ ਤੇ ਜਦੋਂ ਚੱਲੂਗੀ ਇਹ ਸਟੋਰੀ ਤਾਂ ਤੁਹਾਡੇ ਕੋਲ ਜਿਹੜੇ ਹੈਗੇ ਸੰਪਰਕ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਨਗੇ।
ਟੀਵੀ ਤੇ ਚੱਲਦੇ ਹੁੰਦੇ ਨੇ, ਪਹਿਲਾਂ ਵੀ ਚੈਨਲ ਆਏ ਹੋਏ ਨੇ ਇੱਥੇ ਜੀ।
ਅੱਛਾ।
ਸਾਰੇ ਰਿਸ਼ਤੇਦਾਰਾਂ ਨੂੰ ਪਤਾ ਹੋਇਆ ਇੱਥੇ, ਦੂਰ ਦੂਰ ਤੋਂ ਲੋਕ ਆਉਂਦੇ ਨੇ ਇੱਥੇ ਵੀ। ਸੁੱਖਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ, ਕਿਸੇ ਦੀ ਸੁੱਖ ਨਹੀਂ ਰਹਿੰਦੀ, ਸਭ ਪੂਰੀਆਂ ਹੁੰਦੀਆਂ ਇੱਥੇ। ਸਾਡੇ ਦੇਖਦਿਆਂ ਦੇਖਦਿਆਂ ਹੱਥਾਂ 'ਚ ਹੁੰਦੀਆਂ।
ਅੱਛਾ।
ਕੋਈ ਐਸਾ ਕੰਮ ਨਹੀਂ ਜਿਹੜਾ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਅੜਨ ਦੇਣ ਕਿਤੇ ਇੱਥੇ। ਨਿਹਚਾ ਨਾਲ ਆਵੇ ਬੰਦਾ, ਫਿਰ ਤੇ ਗੱਲਬਾਤ ਹੁੰਦੀ ਹੈ।
ਸੋ ਆਪ ਜੀ ਨੇ ਦਰਸ਼ਨ ਦੀਦਾਰੇ ਕੀਤੇ ਇਸ ਅਸਥਾਨ ਤੇ ਗੁਰਦੁਆਰਾ ਚਸ਼ਮਾ ਸਾਹਿਬ, ਜੋ ਕਿ ਜਿੱਦਾਂ ਕਿ ਤੁਹਾਨੂੰ ਦੱਸ ਚੁੱਕੇ ਕਿ ਖੰਨਾ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ, ਸਿਰਫ 2 ਜਾਂ 3 ਕਿਲੋਮੀਟਰ ਦੀ ਦੂਰੀ ਤੇ ਸਥਾਨ ਹੈ। ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਜਿਹੜੀ ਸਥਾਨ ਇਹ ਹੈਗਾ। ਸੋ ਆਪ ਵਡਭਾਗੀਆਂ ਸੰਗਤਾਂ ਹੋ ਜਿਹੜੇ ਇਸ ਸਥਾਨ ਤੇ ਦਰਸ਼ਨ ਕਰ ਰਹੇ ਹੋ। ਤਾਂ ਉਮੀਦ ਕਰਦੇ ਹਾਂ ਕਿ ਇਹ ਕਵਰੇਜ ਤੁਹਾਨੂੰ ਬੇਹੱਦ ਪਸੰਦ ਆਈ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ।